ਇਹ ਵੀਡੀਓ ਉਹਨਾਂ ਭਰਾਵਾਂ ਲਈ ਹੈ ਜਿਹੜੇ ਦਿਵਿਆਂਗ ਆ, ਜਿਨ੍ਹਾਂ ਨੇ ਸਰਦੂਲਗੜ੍ਹ, ਮਾਨਸਾ ਅਤੇ ਬੋਹਾ ਦੇ ਵਿੱਚ ਆਪਣੇ ਫਾਰਮ ਜਮ੍ਹਾਂ ਕਰਵਾਏ ਸੀ ਬੈਟਰੀਆਂ ਸਾਈਕਲਾਂ ਜਾਂ ਕੰਨਾਂ ਵਾਲੀਆਂ ਮਸ਼ੀਨਾਂ ਜਾਂ ਵੀਲਚੇਅਰਾਂ ਲਈ। ਉਹ ਇਹ ਗੱਲ ਵੱਲ ਧਿਆਨ ਦੇ ਲੈਣ ਅਤੇ ਉਹਨਾਂ ਲਈ ਮੰਨ ਕੇ 11/26/2024 ਨੂੰ ਕੈਂਪ ਲੱਗ ਰਿਹਾ। ਜਿਵੇਂ 26 ਤਰੀਕ ਨੂੰ ਸਰਦੂਲਗੜ੍ਹ ਹੈ, 27 ਨੂੰ ਮਾਨਸਾ ਅਤੇ 28 ਨੂੰ ਹੈਗਾ ਬੋਹੇ। ਇਹ ਆਪੋ ਆਪਦੇ ਜਿਹੜੀਆਂ ਰਸੀਦਾਂ ਦਿੱਤੀਆਂ ਹੋਈਆਂ ਉਹ ਆਪਦੀਆਂ ਲੈ ਕੇ ਜਿਵੇਂ 26 ਨੂੰ ਸਰਦੂਲਗੜ੍ਹ ਪਹੁੰਚੋ, ਜਿਵੇਂ ਸਰਦੂਲਗੜ੍ਹ ਦੇ ਵਿੱਚ ਜਿਨ੍ਹਾਂ ਨੇ ਫਾਰਮ ਜਮ੍ਹਾਂ ਕਰਵਾਏ ਸੀ। 27 ਨੂੰ ਮਾਨਸਾ ਪਹੁੰਚੋ, ਜਿਨ੍ਹਾਂ ਨੇ ਮਾਨਸਾ ਦੇ ਵਿੱਚ ਫਾਰਮ ਜਮ੍ਹਾਂ ਕਰਵਾਏ ਸੀ। ਰਸੀਦਾਂ ਜੇ ਨਹੀਂ, ਰਸੀਦਾਂ ਕਈ ਵਾਰੀ ਗੁੰਮ ਹੋ ਰਹੀਆਂ, ਆਧਾਰ ਕਾਰਡ ਜ਼ਰੂਰ ਲੈ ਕੇ ਆਇਓ। ਅਤੇ ਇਹ ਜਿਹੜੇ ਵੀ ਦਿਵਿਆਂਗ ਜਿਨ੍ਹਾਂ ਨੂੰ ਬੈਟਰੀ ਵਾਲੀਆਂ ਸਾਈਕਲਾਂ ਜਾਂ ਵੀਲਚੇਅਰਾਂ ਲਈ ਜਾਂ ਕੰਨਾਂ ਵਾਲੀਆਂ ਮਸ਼ੀਨਾਂ ਵੀ ਜੋ ਵੀ ਚੀਜ਼ ਲਈ ਇਹਨਾਂ ਨੇ ਫਾਰਮ ਆਪਣੇ ਜਮ੍ਹਾਂ ਕਰਵਾਏ ਸੀਗੇ, ਉਹ ਜ਼ਰੂਰ ਇਹ ਗੱਲਾਂ ਵੱਲ ਧਿਆਨ ਦੇਣ। ਸਰਦੂਲਗੜ੍ਹ, ਮਾਨਸਾ ਅਤੇ ਬੋਹਾ ਦੇ ਇਹ ਸਾਈਡਾਂ ਦੇ ਜਿੰਨੇ ਵੀ ਦਿਵਿਆਂਗ ਆ, ਜਿੰਨਾ ਵੀ ਬਜ਼ੁਰਗਾਂ ਨੇ ਜਾਂ ਜਿਹੜੇ ਨੇ ਵੀ ਫਾਰਮ ਜਮ੍ਹਾਂ ਕਰਵਾਏ ਸੀ ਜੋ ਵੀ ਆਪਦੇ ਸਮਾਨ ਲੈਣ ਲਈ, ਉਹ ਇਹ ਗੱਲ ਵੱਲ ਜ਼ਰੂਰ ਧਿਆਨ ਲੈਣ ਅਤੇ ਵੀਡੀਓ ਵੱਧ ਤੋਂ ਵੱਧ ਇਹ ਉਹਨਾਂ ਤੱਕ ਪਹੁੰਚਾ ਦੇਣ, ਤਾਂ ਕਿ ਬਾਅਦ ਦੇ ਵਿੱਚ ਇੱਕ ਵਾਰੀ ਇਹ ਕੈਂਪ ਜੇ ਲੱਗ ਗਿਆ ਤਾਂ ਉਹਨਾਂ ਨੂੰ 4 ਸਾਲਾਂ ਤੱਕ, 5 ਸਾਲਾਂ ਤੱਕ ਕੁਛ ਨਹੀਂ ਮਿਲਣਾ, ਚਾਹੇ ਉਹ ਕਿਸੇ ਵੀ ਕੈਂਪ ਦੇ ਵਿੱਚ ਜਾਣ। ਅਤੇ ਬਾਅਦ ਦੇ ਵਿੱਚ ਇਹ ਨਾ ਕਿ ਉਹ ਸਾਨੂੰ ਪਤਾ ਨਹੀਂ ਲੱਗਿਆ। ਜ਼ਰੂਰ ਤਾਂ ਹੀ ਅਸੀਂ ਵੀਡੀਓ ਅੱਜ ਪਹਿਲਾਂ ਪਾ ਰਹੇ ਹਾਂ, 2-3 ਦਿਨ ਪਹਿਲਾਂ, ਤਾਂ ਕਿ 26 ਨੂੰ ਸਰਦੂਲਗੜ੍ਹ, 27 ਨੂੰ ਮਾਨਸਾ ਅਤੇ 28 ਨੂੰ ਬੋਹਾ ਦੇ ਵਿੱਚ ਇਹ ਜਗ੍ਹਾ ਦੇ ਵਿੱਚ ਕੈਂਪ ਲੱਗਣਗੇ। ਜਿਨ੍ਹਾਂ ਨੇ ਵੀ ਫਾਰਮ ਜਮ੍ਹਾਂ ਕਰਵਾਏ ਜਿੱਥੇ ਵੀ ਕੈਂਪ ਦੇ ਵਿੱਚ, ਜੇ ਸਰਦੂਲਗੜ੍ਹ ਕਰਵਾਏ ਤਾਂ ਸਰਦੂਲਗੜ੍ਹ ਜਾਓ, ਜੇ ਮਾਨਸਾ ਕਰਵਾਏ ਤਾਂ ਮਾਨਸਾ ਉੱਥੇ ਪਹੁੰਚਿਓ, ਜੇ ਬੋਹਾ ਕਰਵਾਏ ਆ ਜਾਂ ਬਰੇਟਾ ਕਰਵਾਏ ਆ ਤਾਂ ਉੱਥੇ ਹੀ ਜਾਓ। ਕਿਉਂ ਜੇ ਕੋਈ ਮਾਨਸਾ ਵਾਲਾ ਉੱਧਰ ਜਾ ਗਿਆ ਤਾਂ ਉਹਨੂੰ ਨਹੀਂ ਉੱਥੇ ਮਿਲਣਾ। ਜਿੱਥੇ ਹੀ ਫਾਰਮ ਜਮ੍ਹਾਂ ਕਰਵਾਏ ਤੁਹਾਨੂੰ ਉੱਥੋਂ ਹੀ ਸਮਾਨ ਮਿਲੂਗਾ। ਜ਼ਰੂਰ ਇਹ ਗੱਲ ਵੱਲ ਧਿਆਨ ਦੇ ਲੈਣ। ਬਾਅਦ ਦੇ ਵਿੱਚ ਕਾਫੀ ਫੋਨ ਕਾਲ ਆਉਂਦੇ ਆ ਕਿ ਸਾਨੂੰ ਕਿੱਥੋਂ ਮਿਲੂਗਾ, ਕਿਉਂਕਿ ਕੈਂਪ ਦੇ ਵਿੱਚ ਜਿਹੜੀ ਚੀਜ਼ ਮਿਲਣੀ ਆ ਉਹ ਕੈਂਪ ਦੇ ਵਿੱਚ ਹੀ ਮਿਲੂਗੀ। ਅਤੇ 26 ਨੂੰ ਸਰਦੂਲਗੜ੍ਹ, 27 ਨੂੰ ਮਾਨਸਾ। ਮੈਂ ਵਾਰੀ ਵਾਰੀ ਡੇਟ ਤਾਂ ਬੋਲ ਰਿਹਾ ਤਾਂ ਕਿ ਕੋਈ ਵੀ ਕਿਸੇ ਭਰਾ ਨੂੰ ਇਹ ਨਾ ਪਤਾ ਲੱਗੇ ਕਿਤੋਂ ਲੱਗੂਗਾ। ਆਉਣ ਵਾਲੀ 26, 27 ਅਤੇ 28 ਨੂੰ ਆਪਣੇ ਬੋਹਾ ਦੇ ਵਿੱਚ ਹੈ। ਜ਼ਰੂਰ ਇਹ ਗੱਲ ਵੱਲ ਧਿਆਨ ਦੇਣਾ।